ਮੰਚ ਤੇ ਆਏ, ਮੈਂ ਨਾਂ ਨਹੀਂ ਲਊਂਗਾ ਕਿਉਂਕਿ ਕਿਸੇ ਵੀਰ ਦਾ ਇੱਕ ਦਾ ਵੀ ਨਾਂ ਰਹਿ ਗਿਆ ਤੇ ਉਹ ਸ਼ਿਕਵਾ ਹੋਏਗਾ, ਮੇਰਾ ਨਾਂ ਕਿਉਂ ਰਹਿ ਗਿਆ। ਮੇਰੇ ਬਹੁਤ ਹੀ ਸਤਿਕਾਰਯੋਗ ਨੇ ਸਾਰੇ, ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਔਰ ਸਭ ਤੋਂ ਜ਼ਿਆਦਾ ਧੰਨਵਾਦ ਮੇਰੇ ਛੋਟੇ ਵੀਰ ਸ਼ੇਖਰ ਜੀ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਸਾਨੂੰ ਇੱਥੇ ਬਿਠਾਇਆ ਔਰ ਸਾਨੂੰ ਇੱਥੇ ਸੱਦਿਆ। ਉਸ ਤੋਂ ਬਾਅਦ ਜੋ ਆਮ ਆਦਮੀ ਦੀ ਰੀੜ੍ਹ ਦੀ ਹੱਡੀ ਤੁਸੀਂ ਸਾਰੇ ਬੈਠੇ ਹੋ, ਤੁਹਾਡਾ ਦੂਸਰਿਆਂ ਨਾਲੋਂ, ਸਾਰਿਆਂ ਨਾਲੋਂ ਹੋਰ ਵੀ ਜ਼ਿਆਦਾ ਸਤਿਕਾਰ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਨੂੰ ਇੱਕ ਦੂਸਰੇ ਨਾਲ ਮਿਲ ਕੇ ਬੈਠ ਕੇ ਵਿਚਾਰ ਕਰਨ ਦਾ ਮੌਕਾ ਮਿਲਿਆ। ਆਪਾਂ ਸਾਰਿਆਂ ਨੇ ਜੇ ਕੋਈ ਮੁਸ਼ਕਲ ਹੁੰਦੀ ਆ, ਸਾਰੀ ਆਪਣੀ ਪਾਰਟੀ ਦੇ ਲੀਡਰ ਜਾਂ ਪਾਰਟੀ ਦੇ ਅਹੁਦੇਦਾਰ ਬੈਠੇ ਨੇ, ਉਹਨਾਂ ਨੂੰ ਆਪਾਂ ਮੁਸ਼ਕਲਾਂ ਵੀ ਦੱਸ ਸਕਦੇ ਹਾਂ, ਤਾਂ ਕਿ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਮੌਕੇ ਤੇ ਸਾਂਝੀਆਂ ਕੀਤੀਆਂ ਜਾਣ ਤੇ ਉਹਨਾਂ ਦਾ ਨਿਪਟਾਰਾ ਵੀ ਕੀਤਾ ਜਾਵੇ। ਬਾਕੀ ਗੱਲ ਆਪਣੇ ਤੋਂ ਇਕੱਠੇ ਹੋਣ ਦਾ ਅੱਜ ਮਕਸਦ ਆ, ਜਿਹੜੇ ਸਾਡੇ ਉਮੀਦਵਾਰ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ ਸਾਰੇ ਜਾਣੇ, ਲਾਲਜੀਤ ਭੁੱਲਰ, ਜਿਹੜੇ ਆਪਣੇ ਹਲਕਾ ਖਡੂਰ ਸਾਹਿਬ ਤੋਂ ਐਮਪੀ ਦੀ ਇਲੈਕਸ਼ਨ ਲੜ ਰਹੇ ਆ, ਉਹਨਾਂ ਨੂੰ ਆਪਾਂ ਸੰਸਦ ਦੇ ਵਿੱਚ ਭੇਜਣ ਦਾ ਇੱਕ ਹੀ ਮਕਸਦ ਹੈਗਾ, ਕਿਉਂਕਿ ਸੰਸਦ ਦੇ ਵਿੱਚ ਆਪਣੇ ਮੈਂਬਰਾਂ ਦੀ ਬਹੁਤ ਘਾਟ ਆ। ਔਰ ਪਹਿਲਾਂ ਸਾਡਾ ਇੱਕ ਹੀ ਐਮਪੀ ਸਰਦਾਰ ਭਗਵੰਤ ਸਿੰਘ ਮਾਨ ਸਾਰਿਆਂ ਦੇ ਬਰਾਬਰ ਗੂੰਜਦਾ ਸੀਗਾ, ਤੇ ਜਦੋਂ ਉੱਥੇ 13 ਹੋ ਜਾਣਗੇ ਤੇ ਉਹ 13 ਜਿਹੜੇ ਨੇ ਉਹ ਤੇ ਸਾਡੇ ਪੰਜਾਬ ਦੀ ਆਵਾਜ਼ ਬਣ ਕੇ ਸਾਰੇ ਜਿਹੜੇ ਸਾਡੀਆਂ ਮੁਸ਼ਕਲਾਂ ਸਾਰੀਆਂ ਦੱਸਣਗੇ ਔਰ ਸਾਡਾ ਹੱਲ ਹੋਣਾ ਸੌਖਾ ਹੋ ਜਾਏਗਾ। ਔਰ ਬਾਕੀ ਸਾਰਿਆਂ ਨੇ, ਹੋਰਨਾਂ ਨੇ ਵੀ ਆਪਣੀਆਂ ਸਪੀਚ ਦੇ ਵਿੱਚ ਦੱਸਣਾ ਹੈਗਾ, ਮੈਂ ਲੰਮਾ ਚੌੜਾ ਭਾਸ਼ਣ ਨਹੀਂ ਕਰਨਾ, ਜਿਸ ਤਰ੍ਹਾਂ ਸ਼ੇਖ ਜੀ ਹੋਣਾਂ ਨੇ ਕਿਹਾ। ਔਰ ਜੋ ਮੈਂ ਇੱਕ ਜ਼ਰੂਰ ਕਹੂੰਗਾ, ਜੋ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸਾਨੂੰ ਦਿੱਤੀਆਂ ਗਈਆਂ ਸਹੂਲਤਾਂ, ਉਹਦਾ ਮੁੱਲ ਆਪਾਂ ਪਹਿਲੀ ਤਰੀਕ ਨੂੰ ਵੱਧ ਤੋਂ ਵੱਧ ਝਾੜੂ ਨੂੰ ਵੋਟਾਂ ਪਾ ਕੇ ਮੋੜਨਾ, ਤੇ ਤਾਂ ਕਿ ਉਸ ਨੂੰ ਮਾਣ ਹੋਵੇ ਕਿ ਮੈਂ ਕੰਮ ਕੀਤਾ, ਤਾਂ ਉਹਨਾਂ ਦਾ ਹੌਸਲਾ ਹੋਰ ਵੀ ਵਧੇ ਸਾਡੇ ਲਈ ਕੰਮ ਕਰਨ ਲਈ। ਇੰਨਾ ਕਹਿੰਦਾ ਹੋਇਆ ਮੈਂ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।